ਹੁਣੇ ਹੁਣੇ ਪਤਾ ਲੱਗਿਆ ਮੱਲੇਵਾਲ ਪਿੰਡ ਜੋ ਨਾਭੇ ਦੇ ਅ, ਹਲਕੇ 'ਚ ਪੈਂਦਾ ਹੈ, ਮੱਲੇਵਾਲ ਪਿੰਡ ਤੋਂ ਇੱਕ ਸਵੇਰੇ ਸਾਢੇ ਸੱਤ ਪਟਿਆਲੇ ਨੂੰ ਬੱਸ ਚੱਲਦੀ ਹੈ, ਜੋ ਫਰੀਦਪੁਰ ਆ ਕੇ ਇਹ ਉਹਦੇ ਨਾਲ ਹਾਦਸਾ ਹੋ ਜਾਂਦਾ ਹੈ। ਹਜੇ ਕਲੀਅਰ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਹਾਦਸਾ ਹੋਇਆ ਕਿਵੇਂ ਤੇ ਵੀ ਕੀ ਕਾਰਨ ਹੋਏ, ਪਰ ਇੰਨਾ ਜ਼ਰੂਰ ਹੈ ਵੀ ਬੱਸ ਚੱਲਦੀ ਚੱਲਦੀ ਬੱਸ ਖੇਤਾਂ 'ਚ ਉਤਰ ਗਈ, ਇੱਕ ਦਰਖਤ ਵੀ ਅ, ਉੱਤੇ ਆ ਕੇ ਡਿੱਗਿਆ। ਤਾਂ ਇਹ ਪਤਾ ਲੱਗਿਆ ਇੱਕ ਬੰਦੇ ਦੇ ਸੱਟ ਲੱਗੀ ਹੈ। ਬੱਸ ਦੇਖੋ ਤੁਸੀਂ, ਜਾਂ ਤਾਂ ਐ ਲੱਗਦਾ ਵੀ ਬੱਸ ਹੋ ਸਕਦਾ ਵੀ ਪਤਾ ਨਹੀਂ ਕਿਵੇਂ ਵੀ ਇਹ ਖੇਤਾਂ 'ਚ ਉਤਰੀ, ਵੀ ਇਨਬੈਲੈਂਸ ਹੋ ਗਿਆ ਡਰਾਈਵਰ ਤੋਂ, ਜਾਂ ਹੋ ਸਕਦਾ ਕੋਈ ਹੋਰ ਚੀਜ਼ ਮੂਹਰੇ ਆ ਗਈ ਹੋਵੇ, ਅਸੀਂ ਸਪਸ਼ਟੀਕਰਨ ਨਹੀਂ ਕਰ ਸਕਦੇ। ਪਰ ਹਜੇ ਤੱਕ ਸਾਡੇ ਕੋਲ ਕੋਈ ਪ- ਵੈਸੇ ਬਿਆਨ ਨਹੀਂ ਹੈਗਾ। ਸੂਤਰਾਂ ਮੁਤਾਬਕ ਇਹ ਪਤਾ ਲੱਗਿਆ ਹੈ ਵੀ ਇੱਕ ਬੰਦੇ ਦੇ ਲੱਤ ਤੇ ਸੱਟ ਸੱਟ ਵੱਜੀ ਹੈ, ਬਾਕੀ ਸਵਾਰੀਆਂ ਸੇਫ ਨੇ। ਇਹ ਮੈਨੂੰ ਲੱਗਦਾ ਮੁਤਾਬਕ ਇਹ ਪਤਾ ਲੱਗਿਆ ਵੀ ਸੌ ਦੇ ਕਰੀਬ ਸਵਾਰੀਆਂ ਸਨ। ਓਵਰਲੋਡ ਇੱਕ ਵੱਡਾ ਹਾਦਸਾ ਹੋਣੋਂ ਟਲਿਆ। ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਮੂਹਰੇ ਆ ਰਹੀਆਂ ਨੇ।
ਥੱਲੇ ਆ ਗਿਆ ਉਹ ਮੋਹੂ।
ਤੂੰ ਮੈਨੂੰ ਐ ਦੱਸ ਵੀ ਜੇਸੀਬੀ ਪੱਟ ਕੇ ਸਪੀਡ ਵੀ ਆ।
ਹੈਲੋ। ਅੱਛਾ ਅੱਛਾ, ਠੀਕ ਆ ਜੀ, ਉੱਥੇ ਖੜੇ ਤੇ।
ਡਰਾਈਵਰ ਸਾਹਿਬ ਦੀ ਫੋਟੋ ਕੱਢੋ, ਡਰਾਈਵਰ ਸਾਹਿਬ ਕਰ ਲਈ। ਤੁਸੀਂ ਭਾਈ ਗੱਡੀ ਦੇ ਵਿੱਚ ਤੇ ਗਏ?
ਹਾਂਜੀ।
ਤੁਸੀਂ ਵੀ ਗੱਡੀ ਦੇ ਵਿੱਚ ਤੇ? ਕਿਹੜੇ ਪਿੰਡ ਆ ਰਹੇ ਤੇ ਤੁਸੀਂ?
ਗੋਬਿੰਦਪੁਰਾ।
ਗੋਬਿੰਦਪੁਰਾ ਤੋਂ ਉਰੇ ਭਾਰਤ ਸਭਾ ਤੇ?
ਹਾਂਜੀ।
ਅੱਛਾ ਅੱਛਾ, ਕਿੰਨੇ ਕੁ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤਾਂ ਥੋੜ੍ਹੀ ਆ ਲੱਤ ਦੇ ਉੱਪਰ।
ਅੱਛਾ, ਕੀ ਨਾਂ ਤੁਹਾਡਾ ਜੀ?
ਹਰਪ੍ਰੀਤ।
ਕਿੰਨਵੀਂ ਚ ਪੜ੍ਹਦੇ ਹੋ?
ਸਰ, ਹਸਪੀਟਲ 'ਚ ਜੌਬ ਕਰਦੀ ਹਾਂ।
ਅੱਛਾ।
ਨਹੀਂ ਆਹੀ ਬੱਸ ਆਉਂਦੇ ਨੇ ਉਹ ਵੀ।
ਸੀਗੇ ਜੀ, ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ।
ਹੂੰ
ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ, ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਅੱਛਾ,
ਇਹ ਮਤਲਬ ਓਵਰ ਸੀ ਬੱਸ?
ਸਰ ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ,
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ।
ਤੁਸੀਂ ਦੇ- ਅ, ਆ, ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ ਦੇਖਿਆ?
ਸਰ ਉਹਦੇ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ।
ਹਾਂ,
ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ। ਉਹਦੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ।
ਕਿੰਨ ਕਿੰਨੇ ਕੁ ਇੰਜਰਡ ਹੋਏ ਨੇ?
ਸਰ ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਤੀਹ ਚਾਲੀ ਇੰਜਰਡ ਜੀ।
ਹਾਂ।
ਆ ਜਾਓ ਵੀਰੇ, ਤੁਸੀਂ ਆ ਜਾਓ।
ਸਵਾਰੀਆਂ ਸੀ ਮੂਹਰੋਂ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ, ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ, ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ ਮਤਲਬ
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ ਜੀ।
ਕਪੈਸਿਟੀ ਤਾਂ ਮਤਲਬ ਤੀਹ ਪੈਂਤੀ ਦੀ ਹੈ ਇਹਦੀ?
ਇਹ ਕੰਪੈਸਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ?
ਹਾਂਜੀ, ਬਵੰਜਾ ਦੀ।
ਬਵੰਜਾ ਦੀ ਸਵਾਰੀ ਓਵਰਲੋਡ ਪੈਂਦੀ ਹੈ ਜੀ।
ਹਾਂ, ਸਵਾਰੀ ਓਵਰਲੋਡ ਦੀ ਗਈ।
ਤੇ ਇਹ ਕਿਸ ਵਿੱਚ ਵੱਜੀ? ਦਰਖਤ ਦੇ ਉੱਪਰ ਗਿਰੀ?
ਇਹ ਦਰਖਤ 'ਚ ਵੱਜੀ।
ਹੂੰ ਕਿੰਨੇ ਕੁ ਇੰਜਰਡ ਨੇ ਕਿ ਪਤਾ ਲੱਗਿਆ ਕੁਛ ਮੌਕੇ ਤੇ ਕੱਢੇ ਜਾਣੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ ਤੀਹ ਪੈਂਤੀ ਦੇ ਹੈਗੇ ਨੇ ਜੀ।
ਤੀਹ ਪੈਂਤੀ ਹੈ।
ਹਾਂ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨੇ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ, ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਕਰਕੇ ਕਰਨੇ ਜੀ।
ਹੂੰ,
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ, ਇਸ ਤਾਂ ਡਿੱਗੀ ਵੀ ਦੇਖਿਆ ਸੀ, ਉੱਧਰੋਂ ਭੱਜੇ ਆ ਜਾਨੂੰ ਗਿਰੀ ਵੀ ਦੀ ਬੱਸ ਉਰੇ ਆਉਂਦੇ ਨੇ ਜੀ।
ਅੱਛਾ।
ਹਾਂ ਜੀ।
ਤੁਸੀਂ ਹੋਰ ਕੀ ਦੇਖਿਆ ਆ ਕੇ ਇੱਥੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਹਣੇ ਟੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਜੀ।
ਖਰੌੜੇ ਤੋਂ ਹੀ ਚੱਲੇ ਤੀ।
ਹਾਂਜੀ।
ਇੱਥੇ ਨਾ ਆ ਕੇ ਗੱਡੀ ਦਾ ਪਤਾ ਨਹੀਂ ਕੀ ਹੋਇਆ ਵੀ ਮਤਲਬ ਇਹ ਕੋਈ ਡਰਾਈਵਰ ਸਾਹਿਬ ਦੱਸ ਸਕਦੇ ਨੇ ਵੀ ਇਹਦੀ ਕਮਾਣੀ ਹੋਈ ਹੈ, ਕੀ ਹੋਇਆ ਇਹਦਾ, ਫ੍ਰੀ ਹੋਇਆ, ਸਟੀਅਰਿੰਗ ਫ੍ਰੀ ਹੋਇਆ ਅਤੇ ਉਹ ਨਾਪੇ ਨੇ ਸਰ, ਉਹੀ ਦੱਸ ਸਕਦੇ ਨੇ।
ਹੂੰ ਹੂੰ
ਇੱਥੇ ਆ ਕੇ ਬੈਲੈਂਸ ਵਿਗੜਿਆ। ਮੈਂ ਤਾਂ ਬਾਰੀ 'ਚ ਖੜ੍ਹਾ ਤੀ, ਮੂਹਰਲੀ ਬਾਰੀ ਸਰ, ਟਿਕਟਾਂ ਕੱਟ ਰਿਹਾ ਤੀ, ਹਲੇ ਚਾਰ ਪੰਜ ਕੁ ਟਿਕਟਾਂ ਕੱਟੀਆਂ ਨੇ ਖਰੌੜੇ ਤੋਂ, ਜਿਹਦੇ ਤੁਹਾਨੂੰ ਪਤਾ ਬੈਲੈਂਸ।
ਅੱਛਾ ਜੀ। ਹੂੰ
ਮੇਰੀ ਤਾਂ ਮਸ਼ੀਨ ਵੀ ਇੱਥੇ ਹੀ ਹੈ, ਹੇਠਾਂ ਗਿਰ ਗਈ ਆ, ਲੱਭ ਰਿਹਾ।
ਕਿੰਨੀਆਂ ਕੁ ਸਵਾਰੀਆਂ ਤੀਆਂ ਇਹਦੇ ਵਿੱਚ?
ਸਵਾਰੀਆਂ ਹੋਣਗੇ ਸਰ, ਸੌ ਦੇ ਕਰੀਬ ਹੋਣਗੇ, ਸੌ।
ਅੱਛਾ ਜੀ।
ਹਾਂਜੀ।
ਇੰਨੀਆਂ ਸਵਾਰੀਆਂ ਇਹਦੇ ਵਿੱਚ ਬੈਠ ਨਹੀਂ ਸਕਦੀਆਂ ਤੀਆਂ ਜੀ, ਅਲਾਉਡ ਤਾਂ ਸਾਰੀ ਪੰਤਾਲੀ ਸਵਾਰੀਆਂ।
ਹਾਂ ਜੀ, ਫਿਰ ਸਰ ਐਂ ਫਿਰ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਰੂਟ ਨੇ, ਬੱਚੇ ਸਾਰੇ ਸਟੂਡੈਂਟਾਂ ਨੇ ਜਾਣਾ ਹੁੰਦਾ ਪੜ੍ਹਨ, ਬੱਚੇ ਪਟਿਆਲੇ ਜਾਂਦੇ ਨੇ ਅਤੇ ਫਿਰ ਉਹਨਾਂ ਕਰਕੇ ਤੁਹਾਨੂੰ ਪਤਾ ਹੀ ਹੈ ਜੀ, ਹੁਣ ਆਪਾਂ ਕਿਹਨੂੰ ਜਵਾਬ ਦੇ ਦਈਏ ਯਾਰ।
ਹੂੰ ਹੂੰ ਕਿੰਨੇ ਕੁ ਬੱਚਿਆਂ ਦੇ ਸੱਟਾਂ ਲੱਗੀਆਂ ਜਾਂ ਸਵਾਰੀਆਂ ਦੇ ਸੱਟਾਂ ਲੱਗੀਆਂ?
ਬੱਚਿਆਂ ਦੇ ਸਰ ਬਾਕੀ ਤਾਂ ਛੋਟੇ ਮੋਟੇ ਸੱਟਾਂ ਲੱਗੀਆਂ ਨੇ, ਤਿੰਨ ਚਾਰ ਸਵਾਰੀਆਂ ਸੀਰੀਅਸ ਨੇ।
ਅੱਛਾ, ਉਹ ਕਿੱਥੇ ਭੇਜਤੀਆਂ ਜੀ?
ਹਾਂਜੀ। ਉਹ ਸਰ ਇੱਕ ਤਾਂ ਰਜਿੰਦਰਾ ਭੇਜ ਤੇ ਦੋ ਤਾਂ ਇੱਕ ਨਾਭਾ ਡਰਾਈਵਰ ਸਾਹਿਬ ਮੇਰਾ।
ਅੱਛਾ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਸਲੇ 'ਤੇ?
ਹਾਂਜੀ। ਸਰਕਾਰ ਤਾਂ ਇਹ ਹੈ ਜੀ, ਇਸ ਗੱਡੀਆਂ ਨਵੀਆਂ ਪਾਈ ਜਾਣ ਬਸ, ਹੋਰ ਤਾਂ ਕੀ।
ਅੱਛਾ।
ਹਾਂਜੀ।
ਵੀ ਜੀ, ਅਸਲੀ ਕਾਰਨ ਤਾਂ ਇਹੀ ਓਵਰਲੋਡ ਕਰਕੇ ਹੀ ਹੋਇਆ ਹੈ।
ਹਾਂ, ਇਹ ਗੱਡੀਆਂ ਫਿਰ ਤੁਹਾਨੂੰ ਪਤਾ ਸੌ ਤੋਂ ਸਵਾਰੀ ਹੈਗੀ ਨਹੀਂ ਸਰ, ਸੌ ਤੋਂ ਉੱਪਰ ਤਾਂ।
ਕੀ ਨਾਂ ਆਪਣਾ ਜੀ?
ਹਰਵਿੰਦਰ ਸਿੰਘ ਹੈ ਜੀ।
ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪੱਟਾ ਵੀ ਤਾਂ ਹੀ ਟੁੱਟੇ ਓਵਰ?
ਹਾਂ, ਓਵਰਲੋਡ ਕਰਕੇ ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ, ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ।
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ।
ਫਿਰ ਜਿਹੜੀ ਅਣਗਹਿਲੀ ਤਾਂ ਮਤਲਬ ਅ, ਜਿਹੜੇ
ਮਹਿਕਮੇ ਦੀ ਆ ਜੀ, ਧੱਕਾ ਕਰਦੀ ਆ ਸ਼ਰੇਆਮ। ਬਵੰਜਾ ਸੀਟਾਂ ਪਾਸ ਆ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ ਦੱਸੋ ਤੁਸੀਂ ਮੈਨੂੰ? ਇੱਕ ਸੌ ਅਠੱਤੀ ਸਵਾਰੀਆਂ ਅਲਾਊਡ ਹੈਗੀਆਂ ਨੇ। ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਅ, ਸਾਰਿਆਂ ਨੂੰ ਛੇਤੀ-
ਖਨੌੜਾ ਅੱਡਾ, ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ, ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪ ਦੇਖ ਲਓ।
ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇੋਂ ਪਟਿਆਲੇ, ਪਟਿਆਲੇੋਂ ਖੰਨੇ, ਚੌਸਰ ਲਾਉਂਦੀ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ?
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਆ, ਕਾਲਸਨਾ ਹੋ ਗਿਆ, ਜੱਸੋ ਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ, ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ ਬਵੰਜਾ ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ।
ਫੇਰ ਨਹੀਂ ਹਾਦਸਾ ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ, ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? ਇੱਕ ਸੌ ਅਠੱਤੀ ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਜੀ ਇੱਥੇ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ। ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ ਡੇਢ ਸੌ ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਏ ਇਹਦੇ 'ਚ, ਪਤਾ ਹੀ ਹੈ।
ਡਰਾਈਵਰ ਤੇ ਕੰਡਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ, ਕੁਝ ਲੱਗਿਆ ਪਤਾ?
ਉਹਨਾਂ ਦੇ ਹਸਪਤਾਲ ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ
ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੋਣਗੀਆਂ।
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ, ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਆ।
ਇੱਕ ਕੁੜੀ ਦੇ
ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ, ਕੁਝ ਵੀ ਹੋ ਸਕਦਾ ਦੀ, ਇਹ ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾਤਰ ਵਿਦਿਆਰਥੀ ਹੁੰਦੇ ਮਾਰਦੇ?
ਹਾਂਜੀ, ਵਿਦਿਆਰਥੀ, ਸਟੂਡੈਂਟ ਜ਼ਿਆਦਾ ਹੁੰਦੇ ਨੇ।
ਠੀਕ।
ਪਟਿਆਲੇ ਜਾਂਦੀ ਨਾ ਗੱਡੀ, ਸਟੂਡੈਂਟ ਜ਼ਿਆਦਾ।
ਤੁਹਾਡਾ ਨਾਮ?
ਇਹ ਹਾਦਸਾ ਜ਼ਿਆਦਾਤਰ ਓਵਰਲੋਡ ਕਾਰਨ ਹੋਇਆ ਜੀ। ਜਿਹੜੀ ਬੱਸ ਹੈ ਇਹ ਬਵੰਜਾ ਸੀਟਰ ਪਾਸ ਹੈ, ਇਹਨੂੰ ਤਕਰੀਬਨ ਇੱਕ ਸੌ ਚਾਲੀ ਚਾਲੀ ਪੰਜਾਹ ਪੰਜਾਹ ਸਵਾਰੀਆਂ ਚੜ੍ਹਦੀਆਂ ਨੇ। ਜੇ ਡਰਾਈਵਰ ਬਾਈ ਚਾਂਸ ਕੋਈ ਅੱਡਾ ਓਵਰਲੋਡ ਹੋਣ ਕਾਰਨ ਦੇ ਕਾਰਨ ਛੱਡ ਦਿੰਦਾ ਤਾਂ ਇਹਨਾਂ ਦਾ ਇੱਕ ਟੋਲ ਫ੍ਰੀ ਨੰਬਰ ਆ, ਉਹ 'ਤੇ ਲੋਕ ਸ਼ਿਕਾਇਤ ਵੀ ਕਰਦੇ ਨੇ ਉਹਨਾਂ ਦੀ, ਤੇ ਮਜਬੂਰਨ ਡਰਾਈਵਰ ਨੂੰ ਹਰ ਅੱਡੇ 'ਤੇ ਬੱਸ ਰੋਕਣੀ ਪੈਂਦੀ ਹੈ। ਓਵਰਲੋਡ ਦਾ ਕਾਰਨ, ਮੇਨ ਐਕਸੀਡੈਂਟ ਦਾ ਕਾਰਨ ਜਿਹੜਾ ਓਵਰਲੋਡ ਆ। ਗੱਡੀ ਦਾ ਕੋਈ ਮੇਜਰ ਪ੍ਰੋਬਲਮ ਆਉਣ ਕਰਕੇ, ਕੋਈ ਕਮਾਣੀ ਦੀ ਜਾਂ ਕੋਈ ਟਾਇਰ ਦੀ, ਉਹਦੇ ਕਰਕੇ ਗੱਡੀ ਓਵਰਲੋਡ ਹੋਣ ਕਾਰਨ ਸਾਈਡ ਤੇ ਗੱਡੀ ਖਿੱਚ ਕੇ ਲੈ ਗਈ।
ਜ਼ਿਆਦਾਤਰ ਮਤਲਬ ਵਿਦਿਆਰਥੀ ਹੁੰਦੇ ਆ ਇਹਦੇ ਵਿੱਚ ਵੀ?
ਵਿਦਿਆਰਥੀਆਂ ਤੋਂ ਛੱਡ ਕੇ ਜੇ ਇਲਾਵਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈ, ਸਰਕਾਰ ਨੂੰ ਇਹਦੇ 'ਚ ਕੋਈ ਸੋਧ ਕਰਨੀ ਚਾਹੀਦੀ ਹੈ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਉਮਰ ਦੇ ਅਕੋਰਡਿੰਗ ਕਰਨਾ ਚਾਹੀਦਾ, ਹਰ ਬੰਦੇ ਨੂੰ ਫ੍ਰੀ ਨਹੀਂ ਚਾਹੀਦਾ ਇਹ ਸਿਸਟਮ, ਕਿਉਂ ਫ੍ਰੀ ਹੋਣ ਕਾਰਨ ਹਰ ਬੰਦਾ ਰੋਡਵੇਜ ਨੂੰ ਉਡੀਕਦਾ। ਪ੍ਰਾਈਵੇਟ ਅਦਾਰਾ ਜਿਹੜਾ ਟਰਾਂਸਪੋਰਟ ਹੈ, ਉਹ ਇਹ ਆਧਾਰ ਕਾਰਡ ਦੇ ਸਿਸਟਮ 'ਚ ਫੇਲ ਹੋ ਚੁੱਕੀ ਹੈ।
ਤੇ ਉਹਦੇ ਨਾਲ ਇਹਨੂੰ ਸੋਧ ਕਰਕੇ ਤੇ ਉਹ ਵੀ ਰੋਟੀ ਖਾਂਦੇ ਰਹਿ ਜਾਣਗੇ ਤੇ ਇਹਨਾਂ ਦੀ ਓਵਰਲੋਡਿੰਗ ਹੈ ਜਿਹੜੀ ਉਹ ਘੱਟ ਜੂਗੀ। ਜਿਹੜਾ ਸਿਸਟਮ ਹੈ ਮੇਨ, ਇਹ ਆਧਾਰ ਕਾਰਡ ਫ੍ਰੀ ਹੋਣ ਕਾਰਨ ਓਵਰਲੋਡ ਬੱਸ ਜ਼ਿਆਦਾ ਸੀਗੀ, ਉਹਦੇ ਕਰਕੇ ਇਹ ਹਾਦਸਾ ਹੋਇਆ। ਤੇ ਇਹ ਤੋਂ ਇਲਾਵਾ ਆਪਾਂ ਪੰਜਾਬ 'ਚ ਹੋਰ ਦੇਖਦੇ ਹਾਂ ਸਾਰੇ ਸਿਸਟਮ ਵੀ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਰ- ਵਾਪਰਦਾ, ਕੋਈ ਤਾਕੀ 'ਚੋਂ ਗਿਰ ਜਾਂਦਾ, ਕੋਈ ਕਿਵੇਂ, ਕੋਈ ਕਿਵੇਂ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਤੇ ਪੀਆਰਟੀਸੀ ਅਦਾਰੇ ਨੂੰ ਵੀ ਇਹ 'ਚ ਸਿਸਟਮ 'ਚ ਸੁਧਾਰ ਲਿਆਉਣ।
ਠੀਕ।
ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਤਕਰੀਬਨ ਅ, ਇੱਕ ਸੌ ਚਾਲੀ ਦੇ ਕਰੀਬ, ਡੇਢ ਸੌ ਦੇ ਕਰੀਬ ਦੱਸਦੇ ਨੇ ਜਿਹੜੀਆਂ ਸਵਾਰੀਆਂ ਵਿੱਚੋਂ ਉਤਰੀਆਂ ਵੀ ਪੂਰੀ ਓਵਰਲੋਡ ਦੀ ਤਾਕੀਆਂ ਤੱਕ ਭਰੀ ਵੀ ਸੀ ਬੱਸ। ਕਿਉਂ ਅ, ਸਵੇਰ ਦਾ ਟਾਈਮ ਹੈ ਜੀ, ਹਰ ਬੰਦੇ ਨੇ ਕੰਮ ਤੇ ਜਾਣਾ ਜਾਂ ਬੱਚੇ ਨੇ ਪੜ੍ਹਨ ਜਾਣਾ ਤੇ ਬੀਬੀਆਂ ਨੂੰ ਹੁੰਦਾ ਵੀ ਅ, ਸਾਢੇ ਸੱਤ ਵਾਲਾ ਟਾਈਮ ਹੈ। ਇਸ ਤੋਂ ਬਾਅਦ ਤਕਰੀਬਨ ਬਾਰਾਂ ਵਜੇ ਟਾਈਮ ਹੈ ਸਰਕਾਰੀ ਹੈ ਜਿਹੜਾ ਅ, ਜਿਹੜਾ ਆਧਾਰ ਕਾਰਡ ਵਾਲਾ ਫ੍ਰੀ ਵਾਲਾ ਸਿਸਟਮ, ਉਹਦੇ ਕਰਕੇ ਬੀਬੀਆਂ ਵੀ ਸਾਰੀਆਂ ਇੱਥੇ ਆਉਂਦੀਆਂ ਨੇ।
ਇਹ ਬੱਸ ਤੋਂ ਬਾਅਦ ਬਾਰਾਂ ਵਜੇ ਦਾ ਟਾਈਮ ਹੈ ਇੱਧਰੋਂ ਵਾਪ।
ਜਿਹੜਾ ਸਰਕਾਰੀ ਟਾਈਮ ਆ ਉਹ ਤਕਰੀਬਨ ਸਾਢੇ ਗਿਆਰਾਂ ਵਜੇ, ਅ, ਜਿਹੜਾ ਅਗਲਾ ਟਾਈਮ ਆ ਸਰਕਾਰੀ ਉਹ ਸਾਢੇ ਗਿਆਰਾਂ ਵਜੇ ਹੈ ਜੀ।
ਇਹ ਬੱਸ ਦਾ ਕੀ ਟਾਈਮ ਸੀਗਾ?
ਇਹ ਤਕਰੀਬਨ ਸੱਤ ਦਸ ਤੇ ਮੱਲੇਵਾਲ ਤੋਂ ਚੱਲਦੀ ਹੈ ਜੀ, ਤੇ ਸਾਢੇ ਕੁ ਸੱਤ ਵਜੇ, ਸੱਤ ਪੈਂਤੀ ਤੱਕ ਉਰੇ ਆ ਜਾਂਦੀ ਹੈ।
ਪੈਂਤੀ ਦੇ ਉਰੇ।
ਓਕੇ।